11 ਪਿੰਡਾਂ ਦੇ 308 ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਸੀਗਾ, ਉਹਨਾਂ ਸਾਰੇ ਵਿਅਕਤੀਆਂ ਨੂੰ ਅੱਜ 1 ਕਰੋੜ 16.5 ਲੱਖ ਰੁਪਏ ਦੇ ਜਿਹੜੇ ਚੈੱਕ ਨੇ ਉਹ ਤਕਸੀਮ ਕੀਤੇ ਗਏ ਨੇ ਕਿ ਜਿਨ੍ਹਾਂ 'ਚ ਵੱਖ-ਵੱਖ ਪਿੰਡਾਂ ਦਾ ਵੇਰਵਾ ਗਾ। ਸੋ ਬਿਲਕੁਲ ਜੋ ਕਮਿਟਮੈਂਟ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੀ ਸੀ, ਸੀਐਮ ਸਾਹਿਬ ਦੀ ਸੀ, ਉਹ ਅਸੀਂ ਕਮਿਟਮੈਂਟ ਪੂਰੀ ਕਰ ਰਹੇ ਹਾਂ। ਇਸ ਤੋਂ ਬਿਨਾਂ ਜੇ ਕੋਈ ਹੋਰ ਵੀ ਵਿਅਕਤੀ ਰਹਿੰਦਾ ਗਾ ਤਾਂ ਮੈਂ ਐਸਡੀਐਮ ਸਾਹਿਬ ਦੀ ਡਿਊਟੀ ਲਾਈ ਜਾਗੀ ਕਿ ਕੋਈ ਵਿਅਕਤੀ ਰਹਿਣਾ ਨਹੀਂ ਚਾਹੀਦਾ, ਇਕੱਲੇ ਇਕੱਲੇ ਵਿਅਕਤੀ ਕੋਲੇ ਮੁਆਵਜ਼ਾ ਪਹੁੰਚਣਾ ਚਾਹੀਦਾ, ਜਿੰਨਾ ਮੁਆਵਜ਼ਾ ਜਿਹੜਾ ਐਕਟ ਦੇ ਤਹਿਤ ਨਿਰਧਾਰਤ ਕੀਤਾ ਗਿਆ। ਸੋ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਲਗਾਤਾਰ ਹਰ ਇੱਕ ਵਿਅਕਤੀ ਕੋਲੇ ਪਹੁੰਚ ਰਹੀ ਆ ਜਿਹਦਾ ਕਿਸੇ ਨਾ ਕਿਸੇ ਕਾਰਨ ਨੁਕਸਾਨ ਹੋਇਆਗਾ। ਸੋ ਅੱਜ ਚੈੱਕ ਡਿਸਟ੍ਰੀਬਿਊਟ ਕੀਤੇ ਨੇਗੇ, ਚੈੱਕ ਵੰਡੇ ਗਏ ਨੇਗੇ ਔਰ ਮੈਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਜੋ ਫਸਲਾਂ ਦਾ ਹੜ੍ਹਾਂ ਦੌਰਾਨ ਨੁਕਸਾਨ ਹੋਇਆ ਸੀਗਾ ਨਾ ਜੀ, ਉਹ ਚੈੱਕ ਅੱਜ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਵੰਡੇ ਨੇ, ਕਿਉਂਕਿ ਪੂਰੀ ਭਰਪਾਈ ਤਾਂ ਦੇਖੋ ਹੋ ਨਹੀਂ ਸਕਦੀ, ਪਰ ਜੋ ਵੀ ਲੋਕਾਂ ਦਾ ਇੰਨੀ ਜਲਦੀ ਤਕਰੀਬਨ ਡੇਢ ਮਹੀਨੇ ਦੇ ਵਿੱਚ ਵਿੱਚ ਜੋ ਨੁਕਸਾਨ ਹੋਇਆ ਸੀ ਲੋਕਾਂ ਦਾ, ਜੋ ਖਰਚਾ ਹੋਇਆ ਸੀ, ਜੋ ਵੀ ਜੀਰੀ ਲਾਉਣ ਦਾ ਲਵਾਉਣ ਦਾ ਟੋਟਲ ਖਰਚਾ ਸੀ, ਹੜ੍ਹਾਂ ਦੀ ਮਾਰ ਆ ਜਿਹੜੀ ਕੁਦਰਤੀ ਹੈ, ਇਹ ਪਰਮਾਤਮਾ ਕੰਨੀਓ ਹੈ। ਸਰਕਾਰ ਨੇ ਇੰਨਾ ਉਪਰਾਲਾ ਕਰਕੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਜੀ ਨੇ ਅਤੇ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਲੋਕਾਂ ਨੂੰ ਚੈੱਕ ਵੰਡੇ ਨੇ।
ਬਾਰਿਸ਼ਾਂ ਹੋ ਕੇ ਹਟੀਆਂ ਸੀਗੀਆਂ, ਫਸਲਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਗਿਆ ਸੀਗਾ। ਅੱਜ ਜਿਹੜੇ ਵੀ ਦਿੜਬੇ ਹਲਕੇ ਦੇ ਪਿੰਡ ਸੀਗੇ, ਉਹਨਾਂ ਨੂੰ ਅੱਜ ਉਹਨਾਂ ਦੀ ਰਾਸ਼ੀ ਵੰਡੀ ਗਈ ਹੈ ਜਿਹੜਾ ਨੁਕਸਾਨ ਹੋਇਆ ਸੀਗਾ। ਅਸੀਂ ਸਰਦਾਰ ਹਰਪਾਲ ਸਿੰਘ ਚੀਮਾ ਦਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।